22 ਚ ਤੁਸੀਂ ਐਡਾ ਵੱਡਾ ਅਹੁਦਾ ਦੇਤਾ, ਜਿਹਦੇ ਵਾਸਤੇ ਤਾਂ ਲੋਕ ਕਈ ਜਨਮ ਹੀ ਲੱਗ ਜਾਂਦੇ ਸੀ। ਔਰ ਜਿਹੜੇ ਕਹਿੰਦੇ ਸੀ ਸਾਨੂੰ ਕੋਈ ਹਰਾ ਨਹੀਂ ਸਕਦਾ, ਉਹਨਾਂ ਨੂੰ ਸਿੱਟਿਆ ਤੁਸੀਂ। ਪਤਾ ਕੀ ਹੈ, ਇਹਨਾਂ ਨੂੰ ਇਹ ਪਤਾ ਹੀ ਨਹੀਂ ਸੀ, ਇਹਨਾਂ ਨੇ ਕਦੇ ਜ਼ਿੰਦਗੀ 'ਚ ਸੋਚਿਆ ਹੀ ਨਹੀਂ ਸੀ। ਇਹਨਾਂ ਨੇ ਤਾਂ ਆਪ 'ਚ ਸਮਝੌਤੇ ਕਰ ਲਏ ਸੀ, ਮੈਂ ਆ ਗਿਆ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਤੂੰ ਆ ਗਿਆ, ਤੂੰ ਮੈਨੂੰ ਕੁਛ ਨਾ ਕਹੀਂ, ਆਵਾਂਗੇ ਆਪਾਂ ਦੋਨੇ ਹੀ, ਹੋਰ ਕੋਈ ਹੈ ਨਹੀਂ। ਪਰ ਉਹਨਾਂ ਨੂੰ ਪਤਾ ਨਹੀਂ ਸੀ ਪਿੰਡ ਸਤੌਜ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ 'ਚ ਇੱਕ ਮਹਿੰਦਰ ਮਾਸਟਰ ਦਾ ਮੁੰਡਾ ਵੀ ਹੈ, ਉਹ ਲੋਕਾਂ ਨਾਲ ਗੱਲ ਕਰੂਗਾ। ਜਦੋਂ ਲੋਕਾਂ ਨਾਲ ਗੱਲ ਕੀਤੀ, ਲੋਕਾਂ ਦੀ ਹਨੇਰੀ ਉੱਠੂਗੀ ਤਾਂ ਬੋਹੜ ਪੱਟੇ ਜਾਣਗੇ, ਬੋਹੜ, ਵੱਡੇ ਵੱਡੇ ਬੋਹੜ ਸਿੱਟਿਆ, ਬੋਹੜ। ਮੈਂ ਕਹਿੰਦਾ ਰਿਹਾ ਨਾ ਕਿ ਬਾਦਲ ਸਾਹਿਬ ਦੀ ਲੰਬੀ ਉਮਰ ਹੋਵੇ, ਵੱਡੇ ਬਾਦਲ ਸਾਹਿਬ ਦੀ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਅੱਜ ਹੈ ਨਹੀਂ। ਪਰ ਮੈਂ ਕਹਿੰਦਾ ਰਿਹਾ, ਬਾਦਲ ਸਾਹਿਬ ਤੁਹਾਡੀ ਉਮਰ ਲੰਬੀ ਹੋਵੇ ਤਾਂ ਕਿ ਤੁਸੀਂ ਜਾਂਦੇ ਜਾਂਦੇ ਦੁਨੀਆ ਤੋਂ ਪੁੱਤਰ ਮੋਹ ਦੇ ਵਿੱਚ ਪੈ ਕੇ ਜੋ ਪੰਜਾਬ ਦਾ ਤੇ ਆਪਦੇ ਅਕਾਲੀ ਦਲ ਦਾ ਹਾਲ ਕੀਤਾ ਹੈ, ਉਹਦਾ ਹਸ਼ਰ ਤੁਸੀਂ ਦੇਖ ਕੇ ਜਾਓ, ਦੇਖ ਕੇ ਜਾਓ। ਕੀ ਲੋੜ ਸੀ 94 ਸਾਲ ਦੀ ਉਮਰ 'ਚ ਇਲੈਕਸ਼ਨ ਲੜਨ ਦੀ? ਹਾਰ ਕੇ ਗਏ ਨੇ। ਸ਼ਾਹ ਮੁਹੰਮਦਾ ਦੁਨੀਆ ਤੇ ਕੌਣ ਐਸਾ ਜਿਹਦਾ ਸ਼ੁਰੂ ਦੇ ਵਾਂਗ ਅਖੀਰ ਹੋਵੇ? ਕਿਆ ਲੋਕ ਨੇ, ਨਹੀਂ ਪਬਲਿਕ ਹੈ। ਅੱਜ ਮੈਂ ਹੰਕਾਰ ਕਰਨ ਲੱਗ ਜਾਂ ਵੀ ਮੈਂ, ਨਾ, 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 ਮੈਂ ਕੁਛ ਵੀ ਨਹੀਂ, ਮੇਰੀ ਕੋਈ ਔਕਾਤ ਨਹੀਂ। ਮੈਂ ਅੰਨ੍ਹਾ, ਮੈਂ ਅੰਨ੍ਹਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਬਸ ਉਹਦਾ ਸ਼ੁਕਰਾਨਾ ਕਰੋ, ਉਹਦਾ ਸ਼ੁਕਰਾਨਾ ਹੀ ਕਰਦੇ ਰਹੋ। ਪਰਮਾਤਮਾ ਜਿਵੇਂ ਰੱਖੀ ਜਾਂਦਾ ਰੱਖੀ ਜਾਏ, ਇੱਜ਼ਤ ਘਟਣ ਨਾ ਦੇਈਂ, ਭਾਵੇਂ ਵਧਾਈਂ ਨਾ, ਜਿੰਨੀ ਕੁ ਬਣੀ ਹੈ ਕਾਇਮ ਰੱਖ ਦੇ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ। ਮੁਹੰਮਦ ਬਖਸ਼ ਦੀਆਂ ਲਾਈਨਾਂ ਨੇ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿਨ੍ਹਾਂ ਭਰ ਕੇ ਸਿਰ ਤੇ ਧਰਿਆ, ਉਹ ਪੈਰ ਧਰਨ ਡਰ ਡਰ ਕੇ। ਵੀਰੋ, ਇਹ ਪਰਮਾਤਮਾ ਨਾਲ ਜੁੜਿਆ ਹੋਈਆਂ ਲਾਈਨਾਂ ਨੇ ਕਿ ਪਰਮਾਤਮਾ ਹਰੇਕ ਦੇ ਸਿਰ ਤੇ ਜ਼ਿੰਮੇਵਾਰੀ ਵਾਲਾ ਘੜਾ ਨਹੀਂ ਧਰਦਾ। ਕੋਈ ਕੋਈ ਮੁੜ ਪਈ ਭਰ ਕੇ, ਹਰੇਕ ਦਾ ਨਹੀਂ ਭਰਿਆ ਜ਼ਿੰਮੇਵਾਰੀ ਵਾਲਾ ਘੜਾ, ਕਿਸੇ ਕਿਸੇ ਦਾ ਭਰਿਆ ਹੈ। ਤੇ ਜਿਨ੍ਹਾਂ ਭਰ ਕੇ ਸਿਰ ਤੇ ਧਰਿਆ, ਉਹ ਪੈਰ ਧਰਨ ਡਰ ਡਰ ਕੇ। ਜਦੋਂ ਜ਼ਿੰਮੇਵਾਰੀ ਵਾਲਾ ਘੜਾ ਸਿਰ ਤੇ ਹੋਵੇ, ਪੈਰ ਡਰ ਡਰ ਕੇ ਧਰਨੇ ਪੈਂਦੇ ਆ, ਡਿੱਗਣ ਦਾ ਖਤਰਾ ਜ਼ਿਆਦਾ ਰਹਿੰਦਾ। ਤਾਂ ਉਹ ਬੰਦੇ ਆ ਜੀ, ਅਸੀਂ ਤਾਂ ਰੱਬ ਨੂੰ ਧਿਆਉਣ ਵਾਲੇ ਬੰਦੇ ਆ ਜੀ, ਅਰਦਾਸ ਕਰਨ ਵਾਲੇ ਬੰਦੇ ਆ। ਪਰਮਾਤਮਾ ਸਾਰਿਆਂ ਦਾ ਭਲਾ ਕਰੇ। ਤੇ ਇਹਨਾਂ ਨੇ ਕਦੇ ਲੋਕਾਂ ਦਾ ਸੋਚਿਆ ਹੀ ਨਹੀਂ, ਟੱਬਰ ਦਾ ਹੀ ਸੋਚਿਆ ਬਸ ਵੀ ਮੇਰੇ ਟੱਬਰ ਦਾ ਭਲਾ ਕਰੀਂ। ਪਰਮਾਤਮਾ ਭਲਾ ਕਰੀਂ, ਪਰ ਸ਼ੁਰੂ ਸਾਡੇ ਘਰ ਤੋਂ ਕਰੀਂ, ਇੱਥੋਂ ਹੈ, ਹੋਰ ਕੋਈ ਨਹੀਂ ਇਹਨਾਂ ਕੋਲੇ ਕੁਛ।
ਸਮਝ ਕੀ ਰੱਖਿਆ ਸੀ ਇਹਨਾਂ ਨੇ ਪੰਜਾਬ ਨੂੰ? ਮਰ ਜਾ ਚਿੜੀਏ, ਜਿਉਂ ਜਾ ਚਿੜੀਏ, ਇੱਧਰ ਹੋ ਗਏ, ਇੱਧਰ ਹੋ ਗਏ, ਹੁਣ ਇੱਧਰ ਹੋ ਗਏ। ਆ ਹੁਣ ਫਿਰਦਾ ਉਹ ਜੀਪ ਤੇ ਛਤਰੀ ਜਿਹੀ ਲਾਈ ਤੁਹਾਡਾ ਐਮਪੀ। ਮੈਨੂੰ ਤਾਂ ਪਾਰਲੀਮੈਂਟ 'ਚ ਵੀ ਨਹੀਂ ਮਿਲਿਆ ਕਦੇ ਉੱਥੇ, ਨਾ ਇੱਥੇ ਮਿਲਿਆ। ਸੁਖਬੀਰ ਬਾਦਲ ਜੀਪ ਦੇ ਉੱਤੇ ਛਤਰੀ ਲਾ ਰੱਖੀ। ਅੱਛਾ, ਤੈਨੂੰ ਜ਼ਿਆਦਾ ਗਰਮੀ ਲੱਗਦੀ ਹੈ, ਜਿਹੜੇ ਮੂਹਰੇ ਨੇ ਉਹ ਤਾਂ ਗਰਮੀ 'ਚ ਹੀ ਨੇ ਫਿਰ। ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਣ ਵਾਲੇ ਬੰਦੇ ਐ। ਇਹ ਪੁੱਛਦੇ ਐ, "How much is the temperature?" ਉਹ ਜੀ, 40 degree Celsius. Oh my God, it's too hot, too hot. 30 32 ਹੋਇਆ ਤਾਂ ਸਾਨੂੰ ਦੱਸਿਓ, ਉਦੋਂ ਪੰਜਾਬ ਬਚਾਵਾਂਗੇ 2 ਘੰਟਿਆਂ ਵਾਸਤੇ। ਇਹ ਪੰਜਾਬ ਬਚਾਉਣ ਨਿਕਲੇ। ਇਹ ਬੋਰ ਦੇ ਟੋਇਆਂ ਚੋਂ ਨਿਕਲੇ ਹੋਇਆਂ ਨੂੰ ਕੀ ਸਮਝਦੇ ਆ ਇਹ? ਕਦੇ ਜ਼ਿੰਦਗੀ 'ਚ ਕਦੇ ਨੱਕੇ ਤੇ ਬੈਠੇ ਹੋਣ, ਕਦੇ ਪਟੇ ਨੂੰ ਬਰੋਜਾ ਲਾਇਆ ਹੋਵੇ, ਪਤਾ ਲੱਗੇ ਇਹਨਾਂ ਨੂੰ। ਕਦੇ ਆਸ਼ੇ ਟਰੈਕਟਰ ਤੋਂ ਦੋ ਵਾਰੀ ਬਾਂਹ ਤੜਵਾ ਆ ਟੁੱਟੀ ਹੋਈ ਹੈ, ਆ ਵਿੰਗੀ ਹੈ ਜੀ, ਆਹ ਸਿੱਧੀ ਹੈ। ਉਹ ਐਂ ਆ ਹੈਂਡਲ ਮਾਰਦੇ ਆ, ਜੇ ਟੱਸ ਪਹਿਲਾਂ ਸਿੱਟੀ ਜਾਵੇ, ਚੱਕਰ ਨਾ ਪੈਣ, ਉਹ ਐਂ ਮਾਰਦਾ ਜੀ, ਬਾਂਹ ਨਿਕਲ ਜਾਂਦੀ ਹੈ। ਲੈ ਸੁਖਬੀਰ ਬਾਦਲ ਨੂੰ ਪੁੱਛ ਕੇ ਦੇਖੋ ਟੱਸ ਕੀ ਹੁੰਦੀ ਹੈ। ਉਹ ਕਹਿੰਦਾ, "टस से मस तो सुना है, ਟੱਸ नहीं सुना है।" ਤੈਨੂੰ ਕੀ ਪਤਾ, ਕੀ ਪਤਾ ਇਹਨਾਂ ਨੂੰ ਯਾਰ? ਨਰਮੇ ਦੇ ਟੀਂਡੇ ਪੁੱਛ ਲਿਓ, ਇਹਨੂੰ ਪਤਾ ਹੀ ਨਹੀਂ ਟੀਂਡੇ ਕੀ ਹੁੰਦੇ ਨੇ। ਮੈਂ ਬੁਲਾਏ ਨਹਿਰੀ ਵਿਭਾਗ ਵਾਲੇ, ਮੈਂ ਬੁਲਾਏ ਕਿਸਾਨ, ਫਾਜ਼ਿਲਕਾ ਵਾਲੇ ਆ ਗਏ, ਦੱਸੋ ਵੀ ਕਿਵੇਂ ਕਰਨਾ ਹੈ? ਕਹਿੰਦੇ ਜੀ ਅਪ੍ਰੈਲ ਦੇ ਪਹਿਲੇ ਹਫ਼ਤੇ ਨਰਮਾ ਬੀਜਦੇ ਹਾਂ, ਜੇ ਦੋ ਤਿੰਨ ਪਾਣੀ ਨਹਿਰ ਦੇ ਪਾਣੀ ਦੇ ਨਾਲ ਲੱਗ ਜਾਣ ਨਰਮੇ ਨੂੰ, ਸੁੰਡੀ ਲੱਗ ਹੀ ਨਹੀਂ ਸਕਦੀ, ਬੂਟਾ ਬਹੁਤ ਤਕੜਾ ਹੋ ਜਾਂਦਾ ਹੈ। ਮੈਂ ਕਿਹਾ 2 ਅਪ੍ਰੈਲ ਨੂੰ, 10 ਅਪ੍ਰੈਲ ਨੂੰ ਜਿੰਨੀ ਨੂੰ ਚਾਹੀਦੀ ਹੈ ਪਾਣੀ ਭੇਜੋ ਉੱਥੇ। ਆਉਂਦਾ ਪਾਣੀ? ਚੱਲ ਪਈਆਂ ਪੁਰਾਣੀਆਂ ਕੱਸੀਆਂ, ਬਿਜਲੀ ਆਉਂਦੀ ਹੈ ਦਿਨੇ। ਕਿਉਂ ਬਈ? ਦੁਨੀਆ ਭਰ ਦੇ ਦਫ਼ਤਰ ਸਾਰੇ ਦਿਨੇ ਲੱਗਦੇ ਨੇ। ਇਹ ਕਿਸਾਨ ਦਾ ਦਫ਼ਤਰ ਹੈ ਜਿਹੜਾ ਰਾਤ ਦੇ 1:30 ਵਜੇ ਲੱਗਦਾ, 2 ਵਜੇ ਲਾਈਟ ਆਊਗੀ ਜੀ। ਲੈ ਦੱਸੋ ਕਿਉਂ ਆਊਗੀ ਵੀ ਦਿਨੇ ਕਿਉਂ ਨਹੀਂ ਆਉਂਦੀ ਲਾਈਟ? ਦਿਨੇ ਆ ਰਹੇ ਮੈਨੂੰ, ਕਿਉਂਕਿ ਮੈਂ ਦੁੱਖ ਹੰਢਾਏ ਹੋਏ ਨੇ। ਮੈਂ ਇੱਕ ਬਲਦ ਵਾਲਾ ਰੇਹੜਾ ਵੀ ਚਲਾਇਆ ਹੋਇਆ, ਮੈਂ ਚਰੀ ਵੀ ਵੱਢੀ ਹੋਈ ਹੈ, ਤੇ ਮੇਰੀ ਭੈਣ ਤੇ ਮੈਂ, ਅਸੀਂ ਦੋਨੇ ਗੇੜਾ ਦਿੰਦੇ ਸੀ। ਮਾਂ ਰੁੱਗ ਲਾਉਂਦੀ ਹੁੰਦੀ ਸੀ, ਅਸੀਂ ਕੜਬ ਦੇ ਟਾਂਡੇ ਕੁਤਰੇ ਹੋਏ ਆ। ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਹੈ, ਉਦੋਂ ਪਤਾ ਲੱਗਦਾ ਆਥਣੇ ਰੋਟੀ ਪੱਕੂ ਜਾਂ ਨਾ ਪੱਕੂ। ਇਹਨਾਂ ਰਜਵਾੜਿਆਂ ਨੂੰ ਕੀ ਪਤਾ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ, ਇਹਨਾਂ ਨੂੰ ਕੀ ਪਤਾ ਵੀ ਕੀ ਹੁੰਦੀ ਹੈ ਗਰੀਬੀ। ਦਲਿਤਾਂ ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਰਿਹਾ ਮੈਂ, ਕਿਉਂਕਿ ਮੈਨੂੰ ਪਤਾ ਹੈ ਕੋਈ ਪੀਲਾ ਕਾਰਡ, ਨੀਲਾ ਕਾਰਡ ਗਰੀਬੀ ਦੂਰ ਨਹੀਂ ਕਰ ਸਕਦਾ। ਇੱਕੋ ਹੀ ਚੀਜ਼ ਹੈ ਜਿਹੜੀ ਗਰੀਬੀ ਦੂਰ ਕਰ ਸਕਦੀ ਹੈ, ਉਹ ਹੈਗੀ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ। ਉਹਨਾਂ ਦੇ ਬੱਚਿਆਂ ਨੂੰ ਅਫਸਰ ਬਣਾ ਦਿਓ, ਉਹ ਆਪ ਹੀ ਗਰੀਬੀਆਂ ਚੱਕ ਦੇਣਗੇ ਉਹਨਾਂ ਦੇ ਘਰਾਂ ਦੀਆਂ।
ਕੰਮੀਆਂ ਦਾ ਵਿਹੜਾ ਗਾਉਂਦਾ ਰਿਹਾ ਸੰਤ ਰਾਮ ਉਦਾਸੀ ਦਾ। ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਵੀਰੋ, ਜਦੋਂ ਮੈਂ ਪਿੰਡ ਜਾਂਦਾ ਆਪਣੇ ਸਤੌਜ, ਮੈਂ ਕਦੇ ਭਗਵੰਤ ਮਾਨ ਕਲਾਕਾਰ ਪਹਿਲਾਂ ਵੀ ਜਾਂ ਹੁਣ ਭਗਵੰਤ ਮਾਨ ਮੁੱਖ ਮੰਤਰੀ ਬਣ ਕੇ ਨਹੀਂ ਜਾਂਦਾ। ਮੈਂ ਉਸ ਪਿੰਡ ਦਾ ਪੁੱਤ ਭਤੀਜਾ, ਛੋਟਾ ਵੱਡਾ ਭਾਈ ਹਾਂ, ਮੈਂ ਉਹ ਬਣ ਕੇ ਜਾਂਦਾ। ਚਾਚੀਆਂ ਤਾਈਆਂ ਸਾਡੀਆਂ ਜਿਹੜੀਆਂ ਸਾਡੇ ਖੇਤਾਂ 'ਚ ਦਿਹਾੜੀਆਂ ਕਰਦੀਆਂ, ਉਹਨਾਂ ਨੂੰ ਸਭ ਤੋਂ ਪਹਿਲਾਂ ਮਿਲਦਾ ਮੈਂ। ਔਰ ਇੰਨੀਆਂ ਖੁਸ਼ ਨੇ ਕਿ ਪੁੱਤ ਤੂੰ ਸਾਨੂੰ ਹਜੇ ਵੀ ਯਾਦ ਰੱਖਿਆ ਹੋਇਆ। ਮੈਂ ਕਿਹਾ ਮੈਂ ਯਾਦ ਹੀ ਤੁਹਾਨੂੰ ਰੱਖਿਆ ਹੋਇਆ, ਤੁਹਾਡੇ ਕਰਕੇ ਤਾਂ ਆਇਆ ਮੈਂ। ਗਰੀਬਾਂ ਦਾ ਭਲਾ ਕਰਨ ਵਾਸਤੇ ਸਰਕਾਰ ਬਣੀ ਹੈ, ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। 1 ਰੁਪਈਏ ਦਾ ਮੇਰੇ ਤੇ ਇਲਜ਼ਾਮ ਲਾ ਦਿਓ, 1 ਰੁਪਈਆ। 2.25 ਸਾਲ ਹੋ ਗਏ। ਨਹੀਂ, ਮੁੱਖ ਮੰਤਰੀ ਕਰੋੜਾਂ ਰੁਪਈਆ ਇਕੱਠਾ ਕਰ ਸਕਦਾ ਹੈ ਵੀ ਚੱਲ ਸਾਈਨ ਹੀ ਕਰਨੇ ਆ, ਫਿਰ ਕੀ ਹੁੰਦਾ। ਨਾ, ਮੇਰੇ ਕੋਲ ਟੋਲ ਪਲਾਜ਼ੇ ਵਾਲੇ ਆਏ, ਸਾਨੂੰ 300 ਦਿਨ ਵਧਾ ਦਿਓ ਜੀ, ਸਾਡੇ 450 ਦਿਨ ਵਧਾ ਦਿਓ ਜੀ। ਮੈਂ ਕਿਹਾ ਚੁੱਪ ਕਰਕੇ ਬੋਰੀ ਬਿਸਤਰਾ ਬੰਨੋ, ਤੁਹਾਡਾ ਕੱਚਾ ਮਾਲ ਲੱਗਦਾ, ਪੈਸੇ ਹੀ ਫੜਦੇ ਹੋ ਇੱਧਰਲਿਆਂ ਤੋਂ ਵੀ ਉੱਧਰਲਿਆਂ ਤੋਂ ਵੀ। ਚਲੋ ਸ਼ਾਬਾਸ਼, 16 ਟੋਲ ਪਲਾਜ਼ੇ ਬੰਦ ਕਰਤੇ। ਅੱਜ ਪੰਜਾਬ ਦਾ, ਪੰਜਾਬੀਆਂ ਦਾ 58,77,000, 58,77,000 ਹਰ ਰੋਜ਼ ਦਾ ਪੰਜਾਬੀਆਂ ਦਾ ਜੇਬ ਦਾ ਖਰਚਾ ਬਚਦਾ, ਕਿਉਂਕਿ ਟੋਲ ਪਲਾਜ਼ੇ ਬੰਦ ਕਰਦੇ ਨੇ। ਤੁਸੀਂ ਵੀ 200-250 ਦੇ ਕੇ ਜਾਂਦੇ ਹੋ। ਆ ਦੋ ਚਾਰ ਰਹਿ ਗਏ ਬਸ, ਇਹਨਾਂ ਤੇ ਮੇਰੀ ਨਿਗਾਹ ਬਸ, ਹੱਥਾਂ 'ਚ ਚੁੱਕੀ ਬੈਠਾ ਮੈਂ, ਥੋੜਾ ਜਿਹਾ ਮੌਕਾ ਮਿਲੇ ਦੇਖਦੇ ਜਾਓ ਤੁਸੀਂ। ਐਂ ਇਹਨਾਂ ਦਾ ਕਰਨਾ, ਪਹਾੜਾਂ 'ਚ ਪਾਈ ਬੈਠੇ ਆ ਇਹ ਸੁੱਖ ਵਿਲਾਸ, ਔਰ ਜਿਹੜੇ ਹੋਟਲ ਪਾਈ ਬੈਠੇ ਆ, ਇਹ ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਇਹ ਲੋਕਾਂ ਦੇ ਪੈਸੇ ਦੇ ਬਣੇ ਹੋਏ ਆ, ਇਹ ਲੋਕਾਂ ਦੇ ਪੈਸੇ ਲੁੱਟ ਕੇ ਬਣੇ ਹੋਏ ਆ। ਸੁੱਖ ਵਿਲਾਸ, ਇਹ ਹੋਟਲ ਫਲਾਨੇ ਧਮਕੇ, ਸਰਕਾਰ ਕਬਜ਼ੇ 'ਚ ਲਊਗੀ ਇਹਨਾਂ ਨੂੰ। ਔਰ ਕਬਜ਼ੇ 'ਚ ਲੈ ਕੇ ਪਰ ਢਾਉਣਾ ਨਹੀਂ, ਢਾਉਣੇ ਨਹੀਂ ਹੈਗੇ, ਸਕੂਲ ਬਣਾ ਦਾਂਗੇ। ਸੁੱਖ ਵਿਲਾਸ ਦੇ ਹਰੇਕ ਕਮਰੇ ਦੇ ਪਿੱਛੇ ਪ੍ਰਾਈਵੇਟ ਪੂਲ ਹੈ, ਸਵਿਮਿੰਗ ਪੂਲ। 7 ਲੱਖ ਰੁਪਇਆ ਕਿਰਾਇਆ ਹੈ, 7 ਲੱਖ। ਤੇ ਜੇ ਵੱਡਾ ਕਮਰਾ ਲੈਣਾ ਉਹਦਾ 12-13 ਲੱਖ ਰੁਪਇਆ ਕਿਰਾਇਆ ਹੈ। ਹਰੇਕ ਕਮਰੇ ਦਾ ਪ੍ਰਾਈਵੇਟ ਪੂਲ ਹੈ। ਤੇ ਆਪਾਂ ਸਕੂਲ ਬਣਾ ਕੇ ਨਾਲੇ ਆਪਣੇ ਕੋਲ ਨਾਰਾ ਬਹੁਤ ਵਧੀਆ ਬਣ ਜੂ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ।
ਵਧੀਆ ਬਣ ਜੂਗਾ। ਸਹੀ ਹੈ ਨਾ? ਲੜੀ ਜਾਣ ਬਾਅਦ ਚ, ਲੜੀ ਜਾਣ ਬਾਅਦ ਚ ਹਾਈ ਕੋਰਟਾਂ 'ਚ, ਤੇਰਾ ਸਕੂਲ ਖੋਲ ਦੋ ਉੱਥੇ। ਇਹਨਾਂ ਨੇ ਸਮਝਿਆ ਕੀ ਹੋਇਆ ਇਹਨਾਂ ਨੇ? ਸੋ ਵੀਰੋ, ਮੈਂ ਪੈਸੇ ਪੂਸੇ ਕਮਾਉਣ ਤਾਂ ਆਇਆ ਨਹੀਂ। ਮੇਰੇ ਵਰਗੇ ਕਮਲੇ ਬੰਦੇ ਨੂੰ ਕਿਸੇ ਨੇ ਕਿਹਾ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ, ਆਪਣੇ ਕੰਮ ਕਾਰ ਤੇ ਲਾ ਲੈਂਦਾ।